ਵੀ ਆ ਰਹੀ ਹੈ, ਠੰਡ ਵੀ ਲੱਗ ਰਹੀ ਹੈ, ਗਰਮੀ, ਇੱਕ ਮੌਸਮ ਦਾ ਦਸਤੂਰ ਹੈ ਜੀ। ਜਿਉਂ-ਜਿਉਂ ਸਮਾਂ ਬੀਤਦਾ ਜਾਂਦਾ, ਸਾਰੇ ਹੀ ਉਹ ਪਰਮਾਤਮਾ ਜਿਹੜਾ ਹੈ, ਉਹਦੀ ਕਲਾ ਹੈ, ਉਹ ਵਿਖਾਲਦਾ ਹੈ। ਪਰ ਹਾਂ, ਸਾਡੇ ਸਿਆਸਤਦਾਨਾਂ ਦੀ ਇਹ ਹੈ ਵੀ ਜੇ ਮੌਕਾ ਮਿਲਿਆ, ਕੁਝ ਵਧੀਆ ਕਰਕੇ ਵਿਖਾਲੀਏ, ਕਿਉਂਕਿ ਲੋਕਾਂ ਨੇ ਬੜੀਆਂ ਆਸ ਤੇ ਉਮੀਦਾਂ ਨਾਲ ਵੋਟਾਂ ਪਾਈਆਂ ਹੁੰਦੀਆਂ ਨੇ। ਉਹਨਾਂ ਨੂੰ ਆਸ ਹੁੰਦੀ ਹੈ ਵੀ ਕੋਈ ਨਾ ਕੋਈ ਵਧੀਆ ਜਿਹੜੇ ਸਾਡੇ ਆਗੂ ਨੇ ਸਾਡੇ ਸ਼ਹਿਰ ਬਾਰੇ ਸੋਚਣਗੇ। ਸੋ ਮੈਂ ਆ 3 ਮਹੀਨੇ ਹੋਣੇ ਆ ਜੀ, ਜਿਹੜਾ 2 ਸਾਲ ਰਹਿ ਗਏ ਨੇ, 3 ਮਹੀਨੇ ਹੋਣੇ ਮਾਰਚ ਦੇ ਵਿੱਚ ਸਾਨੂੰ। ਪਰ ਜਦੋਂ ਦਾ ਵੀ ਤੁਰੇ ਆ, ਉਦੋਂ ਦਾ ਬੈਠ ਕੇ ਨਹੀਂ ਵੇਖਿਆ, ਕੋਈ ਨਾ ਕੋਈ ਵਧੀਆ ਬਟਾਲੇ ਦੀ ਨੁਹਾਰ ਬਦਲਣ ਵੱਲ ਨੂੰ ਜ਼ੋਰ ਲਾ ਰਹੇ ਆ। ਔਰ ਮੈਨੂੰ ਆਸ ਆ ਵੀ ਅੱਗੇ ਨਾਲੋਂ, ਲੋਕ ਕਹਿੰਦੇ ਨੇ ਵੀ ਅੱਗੇ ਨਾਲੋਂ ਬਟਾਲਾ ਬਦਲ ਰਿਹਾ।
ਕਿੰਨੇ ਲਾਗਤ ਨਾਲ ਲੱਗੇਗਾ, ਟਾਈਮ ਬਾਉਂਡ ਕਿੰਨਾ ਵਾ ਇਹ ਜਦੋਂ?
ਇਹ ਜੀ 11 ਕਰੋੜ ਦਾ ਤਹਿਸੀਲ ਕੰਪਲੈਕਸ ਆ। ਸਾਡੇ ਐਕਸੀਅਨ ਸਾਹਿਬ ਹਰਜੋਤ ਹੋਣੀ ਉਹ ਆਪਣੇ ਇਹਦਾ ਸਾਰਾ ਕਰ ਰਹੇ ਨੇ। ਔਰ ਇਹ ਆ ਵੀ ਇਹ ਟਾਈਮ ਬਾਉਂਡ ਜਿਹੜਾ ਉਹ ਬਕਾਇਦਾ ਡਾਕੂਮੈਂਟਲੀ ਜਿਹੜਾ ਸਾਡਾ ਐਗਰੀਮੈਂਟ ਹੋਇਆ, ਉਹ ਆਪਣੇ ਟਾਈਮ ਬਾਉਂਡ ਦੇ ਅਕੋਰਡਿੰਗ ਕੰਮ ਕਰਨਗੇ। ਵਧੀਆ ਕੰਪਲੈਕਸ ਬਣੂਗਾ।
ਕੇਜਰੀਵਾਲ ਈਡੀ ਲੈ ਕੇ ਭਜਾਈ ਫਿਰਦੀ ਹੈ ਭਾਜਪਾ, ਇਹ ਕੋਈ?
ਸਰ, ਕੇਜਰੀਵਾਲ ਸਾਹਿਬ ਨੂੰ ਨਹੀਂ ਭਜਾ ਰਹੀ, ਕੇਜਰੀਵਾਲ ਸਾਹਿਬ ਨੇ ਭਜਾਏ ਨੇ। ਉਹਨਾਂ ਨੂੰ ਡਰ ਲੱਗਾ ਪਿਆ ਅੱਗੇ ਲੋਕ ਸਭਾ ਦੀਆਂ ਇਲੈਕਸ਼ਨਾਂ। ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਹਾਂ, ਬੀਜੇਪੀ ਨੂੰ ਖਤਰਾ ਕਿਸੇ ਤੋਂ ਨਹੀਂ ਹੈ ਸਿਵਾਏ ਅਰਵਿੰਦ ਕੇਜਰੀਵਾਲ ਜੀ ਤੋਂ। ਬਸ ਉਹਨਾਂ ਦੇ ਮਗਰ ਲੱਗੇ ਨੇ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਨੂੰ ਦਬਾ ਲਈਏ। ਪਰ ਇੱਕ ਗੱਲ ਦੱਸਾਂ ਜੀ, ਇਹ ਹਿੰਦੁਸਤਾਨੀਆਂ ਦਾ ਖੂਨ ਆ, ਜਿਹੜਾ ਜਿੰਨਾ ਕਿਸੇ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਨਾ, ਉਹ ਓਨਾ ਉੱਭਰ ਕੇ ਬਾਹਰ ਆਉਂਦਾ।
ਕਿੰਨੀਆਂ ਸੀਟਾਂ ਜਿਹੜੀਆਂ ਵਾ ਆਪਸ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ?
ਇਹ ਜੀ ਹਾਈ ਕਮਾਂਡ ਦਾ ਫੈਸਲਾ, ਜਦੋਂ ਸਾਨੂੰ ਮੈਸੇਜ ਆ ਜਾਊਗਾ ਉਦੋਂ ਤੁਹਾਨੂੰ ਕਨਵੇ ਕਰ ਦਾਂਗੇ। ਹੱਲੇ ਸਾਨੂੰ ਕੋਈ ਮੈਸੇਜ।
ਆਪਸ ਦੇ ਵਿੱਚ ਤੇ ਬਿਆਨਬਾਜ਼ੀ ਤੇ ਬੜੀ ਰੁੱਖੀ ਜਿਹੀ ਹੋ ਗਈ।
ਕਿਹਨਾਂ ਦੀ?
ਆਪ ਦੀ ਤੇ ਕਾਂਗਰਸ ਦੀ।
ਨਹੀਂ, ਨਹੀਂ, ਉਹ ਤੇ ਆਪਸ 'ਚ ਹੀ ਕਰੀ ਜਾਂਦੇ, ਉਹ ਸਿੱਧੂ ਅਲੱਗ ਕਰੀ ਜਾਂਦਾ, ਦੂਜੇ ਅਲੱਗ ਕਰੀ ਜਾਂਦੇ। ਉਹ ਉਧਰੋਂ ਵਿਹਲੇ ਹੋਣਗੇ ਤੇ ਸਾਡੇ ਵੱਲ ਗੱਲ ਕਰਨਗੇ, ਠੀਕ ਹੈ ਨਾ? ਪਰ ਆਪਾਂ ਤੇ, ਸਾਡਾ ਤੇ ਇੱਕੋ ਕੰਮ ਹੈ ਜੀ, ਕਿਸੇ ਦੀ ਲਕੀਰ ਨੂੰ ਮਿਟਾਓ ਨਾ, ਆਪਣੀ ਲਕੀਰ ਲੰਮੀ ਖਿੱਚੋ। ਠੀਕ ਹੈ ਜੀ।
ਬਾਬਾ ਜੀ ਆਓ।
MLA ਸਾਹਿਬ ਕਿੱਥੇ? ਅਮਰਪਾਲ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਇੱਥੇ ਠੰਡ 'ਚ ਪਹੁੰਚਣ ਦਾ ਵੀ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ।
ਰੁੱਖਾਂ ਦੇ ਪੱਤੇ ਨਾ ਕੰਮ ਹੋ ਰਿਹਾ ਸਰ। ਪੈਸਾ ਬੜਾ ਹੈ, ਪਰ ਲਾਉਣ ਦੀ ਜਾਂਚ ਹੋਣੀ ਚਾਹੀਦੀ ਹੈ, ਨੀਅਤ ਹੋਣੀ ਚਾਹੀਦੀ ਹੈ। ਔਰ ਮੈਂ ਆਪ ਜੀ ਨੂੰ ਇੱਕ ਗੱਲ ਕਹਿ ਦਿਆਂ, ਤੁਸੀਂ ਸਾਡੀ ਜ਼ਿੰਮੇਵਾਰੀ ਲਾਈ ਸੀ, ਤੁਹਾਨੂੰ ਇਹੋ ਬੇਨਤੀ ਕਰਦੇ ਰਹੇ ਆਪਾਂ ਵੀ ਇੱਕ ਮੌਕਾ ਦੇ ਦਿਓ, ਤੁਸੀਂ ਦਿੱਤਾ। ਰਾਤੀ 12 ਵਜੇ ਫੋਨ ਆਇਆ। ਸਾਡੀ ਖੁਰਾਕ ਕੀ ਹੈ? ਸਾਡੀ ਖੁਰਾਕ ਇਹੋ ਹੀ ਹੈ, ਜਦੋਂ ਕੋਈ ਕਹਿ ਦਿੰਦਾ ਨਾ ਯਾਰ ਬਟਾਲਾ ਬਦਲ ਰਿਹਾ ਹੈ।
ਲੋੜ ਹੀ ਨਹੀਂ ਬੋਲਣ ਦੀ।
ਹਾਂ, ਇਧਰ ਆਓ, 2 ਮਿੰਟ, ਮੈਂ ਦੱਸਦਾ, 1 ਮਿੰਟ ਦਿਓ, 2 ਮਿੰਟ, 1 ਮਿੰਟ ਦਿਓ।